ਅੱਜ ਜਲੰਧਰ ਵਿੱਚ ਬੀਜੇਪੀ ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਬੀਜੇਪੀ ਪਾਰਟੀ ਦੀ ਤਮਾਮ ਲੀਡਰਸ਼ਿਪ ਸ਼ਾਮਿਲ ਸੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬੁਲਾਰਿਆਂ ਨੇ ਕਿਹਾ ਹੈ ਕਿ ਭਗਵੰਤ ਮਾਨ ਦੀ ਸਰਕਾਰ ਦੀ ਨਲਾਇਕੀਆਂ ਕਰਕੇ 42,175 ਕਰੋੜ ਰੁਪਏ ਦੇ ਪ੍ਰੋਜੈਕਟ ਪੂਰੇ ਹੋਣ ਦੇ ਸਮੇਂ ਤੋਂ ਬਹੁਤ ਪਿੱਛੇ ਚਲੇ ਗਏ ਨੇ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਮੇਰੇ ਸਾਥੀ ਰਕੇਸ਼ ਰਠੌਰ ਜੀ, ਪੂਰਵ ਸਾਂਸਦ ਰਿੰਕੂ ਜੀ, ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ, ਸਾਡੇ ਐਸਸੀ ਮੋਰਚੇ ਦੇ ਅਧਿਅਕਸ਼ ਸ਼੍ਰੀ ਐਸ ਆਰ ਲੱਦਰ ਜੀ, ਸਾਡੇ ਜਲੰਧਰ ਦੇ ਮਹਾਮੰਤਰੀ ਔਰ ਹੋਰ ਮੇਰੇ ਸਾਥੀ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈਗਾ ਪੰਜਾਬ ਦੇ ਵਿਕਾਸ ਨਾਲ ਜੁੜਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਇਹ ਭਗਵੰਤ ਮਾਨ ਸਰਕਾਰ ਪੰਜਾਬ ਨੂੰ ਤਬਾਹ ਕਰਨ ਤੇ ਤੁਲੀ ਹੋਈ ਹੈ, ਪੰਜਾਬ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਇਹਨਾਂ ਲਗਭਗ 2.25 ਸਾਲ ਦੇ ਆਪਣੇ ਕਾਰਜਕਾਲ ਦੇ ਦੌਰਾਨ ਪੰਜਾਬ ਸਰਕਾਰ ਨੇ ਆਪਣੇ ਆਪਣੇ ਸਟੇਟ ਦੇ ਫੰਡਸ ਦੇ ਉੱਤੋਂ ਇੱਕ ਡੱਕਾ ਨਹੀਂ ਤੋੜਿਆ। ਪੰਜਾਬ ਦੇ ਵਿੱਚ ਜਿੰਨਾ ਵੀ ਕੋਈ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਹੈ, ਉਹ ਸਾਰੇ ਦੇ ਸਾਰੇ ਕੇਂਦਰ ਸਰਕਾਰ ਦੀ ਯੋਜਨਾਵਾਂ ਦੇ ਚੱਲਦੇ ਪਏ ਨੇ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਉਹ ਜਿਹੜੇ ਕੰਮ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿਕਾਸ ਵਾਸਤੇ ਕੀਤੇ ਜਾ ਰਹੇ ਨੇ, ਉਹਦੇ ਵਿੱਚ ਵੀ ਇਹ ਕੋਈ ਨਾ ਕੋਈ ਪੰਗਾ ਪਾ ਕੇ ਰੱਖਦੇ ਨੇ ਤਾਂ ਕਿ ਉਹ ਵੀ ਕੰਮ ਜਿਹੜੇ ਇੱਥੇ ਪੰਜਾਬ ਦੇ ਵਿੱਚ ਨਾ ਹੋ ਪਾਉਣ। ਇੱਕ ਪਾਸੇ ਕਹਿੰਦੇ ਨੇ ਕਿ ਕੇਂਦਰ ਵਿਤਕਰਾ ਕਰਦਾ ਹੈ, ਕੇਂਦਰ ਪੰਜਾਬ ਨੂੰ ਪੈਸੇ ਨਹੀਂ ਦਿੰਦਾ। ਮੇਰੇ ਸਾਥੀਓ, ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ 3-4 ਸਾਲਾਂ ਦੇ ਵਿੱਚ ਵਿਸ਼ੇਸ਼ ਕਰਕੇ, ਅਦਰਵਾਈਜ਼ ਤੇ ਪਿਛਲੇ ਸਾਡਾ 10 ਸਾਲ ਦਾ ਜਿਹੜਾ ਟੈਨਿਓਰ ਰਿਹਾ, ਪੰਜਾਬ ਦੇ ਵਿੱਚ 52,000 ਕਰੋੜ ਰੁਪਏ ਦੇ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਨੇ। 1500 ਕਿਲੋਮੀਟਰ ਦੀਆਂ ਸੜਕਾਂ ਔਰ 42 ਪ੍ਰੋਜੈਕਟਸ ਜਿਹੜੇ ਹੈਗੇ ਨੇ ਨੈਸ਼ਨਲ ਹਾਈਵੇਜ਼ ਦੇ, ਪੰਜਾਬ ਦੇ ਵਿਕਾਸ ਵਾਸਤੇ ਮੋਦੀ ਸਰਕਾਰ ਨੇ ਪੰਜਾਬ ਦੇ ਵਿੱਚ ਇੰਨਾ ਖਰਚਾ ਕਰਨ ਦੀ ਗੱਲ ਕੀਤੀ ਹੈ, ਜਿੱਥੇ ਇਹ ਕਹਿੰਦੇ ਕਿ ਕੇਂਦਰ ਸਰਕਾਰ ਪੰਜੀ ਨਹੀਂ ਦਿੰਦਾ। ਹੁਣ ਉਹ ਜਿਹੜੇ 52,000 ਕਰੋੜ ਰੁਪਏ ਦੇ ਪ੍ਰੋਜੈਕਟਸ ਚੱਲ ਰਹੇ ਨੇ, ਉਹਨਾਂ ਵਿੱਚ ਪੰਜਾਬ ਸਰਕਾਰ ਕਿਵੇਂ ਢੁੱਚੇ ਡਾਂਦੀ ਹੈ, ਇਹ ਤੁਹਾਡੇ ਸਾਰੇ ਸਾਹਮਣੇ ਆਪਣੇ ਰੋਜ਼ ਆਪਾਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਜਿਹੜੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ 'ਚ ਅੜਚਨ ਪਾਈ ਜਾ ਰਹੀ ਹੈ। ਔਰ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂਗਾ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟਸ ਦੇ ਵਿੱਚ ਜਿੰਨਾ ਇਹ ਅੜਚਨਾਂ ਆ ਰਹੀਆਂ ਨੇ, ਇਹ ਸਟੇਟ ਸਪਾਂਸਰਡ ਨੇ। ਭਗਵੰਤ ਮਾਨ ਸਰਕਾਰ ਦੁਆਰਾ ਲੋਕਾਂ ਨੂੰ ਵਰਗਲਾ ਕੇ ਇਹਨਾਂ ਪ੍ਰੋਜੈਕਟਸ ਨੂੰ ਰੋਕਿਆ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਨਾ ਹੋ ਸਕੇ, ਨਰਿੰਦਰ ਮੋਦੀ ਜਾਂ ਕੇਂਦਰ ਸਰਕਾਰ ਦਾ ਇਹਦੇ ਨਾਮ ਨਾ ਵੱਜ ਸਕੇ। ਅਲੱਗ-ਅਲੱਗ ਪ੍ਰੋਜੈਕਟਸ ਦੇ ਉੱਤੇ ਲੈਂਡ ਐਕੁਜੀਸ਼ਨ ਦਾ ਜਿਹੜਾ ਇਸ਼ੂ ਸੀਗਾ, ਔਰ ਅਸੀਂ ਸਾਰੇ ਜਾਣਦੇ ਹਾਂ, ਕੱਲ ਭਗਵੰਤ ਮਾਨ ਜੀ ਨੇ ਇੱਕ ਚਿੱਠੀ ਵੀ ਲਿਖੀ ਉਹਦੇ ਬਾਰੇ ਕਿ ਲੈਂਡ ਐਕੁਜੀਸ਼ਨ ਦਾ ਇੱਕ ਪ੍ਰੋਸੈਸ ਹੈਗਾ, ਇੱਕ ਲਾਅ ਹੈਗਾ, that is, this is a right to fair compensation and land transparency in land acquisition, 2013 Congress ਸਰਕਾਰ ਦਾ ਬਣਾਇਆ ਹੋਇਆ। ਇਹਦੇ ਵਿੱਚ ਬੜਾ ਕਲੀਅਰਲੀ ਡਿਫਾਈਨਡ ਹੈ ਸੈਕਸ਼ਨ 26 ਦੇ ਵਿੱਚ ਕਿ ਕੰਪਨਸੇਸ਼ਨ ਕਿੱਦਾਂ ਤੈਅ ਹੋਣੀ ਹੈ, ਔਰ ਕੰਪਨਸੇਸ਼ਨ ਕੌਣ ਤੈਅ ਕਰੇਗਾ? ਪੰਜਾਬ ਸਰਕਾਰ ਦੇ ਅਫਸਰ ਤੈਅ ਕਰਨਗੇ, ਐਸਡੀਐਮ ਕਰਨਗੇ, ਡੀਆਰਓ ਕਰਨਗੇ, otherwise collector is the main authority, ਉਹ ਅੱਗੇ ਡੈਲੀਗੇਟ ਪਾਵਰ ਕਰ ਦਿੰਦੇ ਨੇ। ਕਿਸ ਤਰੀਕੇ ਨਾਲ ਉਹ ਲੈਂਡ ਦੀ ਕੰਪਨਸੇਸ਼ਨ ਦਿੱਤੀ ਜਾਣੀ ਹੈ, ਇਹ ਵੀ ਉਹਦੇ ਚ ਸਾਰਾ ਲਿਖਿਆ ਹੋਇਆ, ਡਿਫਾਈਨਡ ਹੈ। ਉਹ ਤੋਂ ਕੋਈ ਸੱਜੇ ਖੱਬੇ ਨਹੀਂ ਹੋ ਸਕਦਾ। ਕਲੈਕਟਰ ਰੇਟ ਪੰਜਾਬ ਸਰਕਾਰ ਤੈਅ ਕਰਦੀ ਹੈ। ਫਿਰ ਇਹਦੇ ਚ ਕੇਂਦਰ ਸਰਕਾਰ ਕਿੱਥੋਂ ਆ ਗਈ? ਕੇਂਦਰ ਸਰਕਾਰ ਨੇ ਤੇ ਪੈਸਾ ਦੇਣਾ ਹੈ, ਰੇਟ ਤੁਸੀਂ ਤੈਅ ਕਰਨਾ ਹੈ ਕੰਪਨਸੇਸ਼ਨ ਦਾ, ਤੁਹਾਡੇ ਅਫਸਰ ਨੇ ਤੈਅ ਕਰਨਾ ਹੈ, ਔਰ ਜੋ ਵੀ ਉਹਦੇ ਫੰਡਸ ਹੋਣਗੇ ਉਹ ਕੇਂਦਰ ਸਰਕਾਰ ਨੇ ਦੇਣੇ ਹੈ। ਇਸ ਤਹਿਤ ਕੇਂਦਰ ਸਰਕਾਰ ਨੇ ਹੁਣ ਤੱਕ 17,325 ਕਰੋੜ ਰੁਪਈਆ ਜਿਹੜਾ ਹੈਗਾ ਆਲਰੇਡੀ ਦਿੱਤਾ ਹੋਇਆ ਹੈ ਔਰ ਉਹ 13,626 ਕਰੋੜ ਰੁਪਈਆ ਆਲਰੇਡੀ ਕੰਪਨਸੇਸ਼ਨ ਦਿੱਤੀ ਜਾ ਚੁੱਕੀ ਹੈ ਕਿਸਾਨਾਂ ਨੂੰ। 13,626 ਜਿਹੜੀ ਡਿਸਬਰਸ ਕਰਤੀ ਜਾ ਚੁੱਕੀ ਹੈ। ਅਵਾਰਡਡ ਅਮਾਉਂਟ ਹੈਗੀ ਹੈ 17,325 ਕਰੋੜ ਰੁਪਈਆ, 13,626 ਜਿਹੜੀ ਡਿਸਬਰਸ ਕੀਤੀ ਜਾ ਚੁੱਕੀ ਹੈ ਔਰ 3699.37 ਕਰੋੜ ਰੁਪਈਆ ਹਜੇ ਵੀ ਪੰਜਾਬ ਸਰਕਾਰ ਨੇ ਡਿਸਬਰਸ ਕਰਨਾ ਰਹਿੰਦਾ ਹੈ। Who is at fault now? ਕੇਂਦਰ ਸਰਕਾਰ ਨੇ ਪੂਰਾ ਪੈਸਾ ਭੇਜਤਾ ਤੁਹਾਨੂੰ, ਅਵਾਰਡ ਦੇ ਦਿੱਤਾ। ਸੋ ਇਸ ਤਰੀਕੇ ਦੇ ਨਾਲ ਹਾਲਤ ਇਹ ਹੋ ਗਈ ਕਿ ਸਾਡੇ ਪੰਜਾਬ ਦੇ ਤਿੰਨ ਮੇਨ ਪ੍ਰੋਜੈਕਟ ਜਿਹੜੇ ਹੈ ਨੈਸ਼ਨਲ ਹਾਈਵੇ ਦੇ ਨੇ, ਇਹਨਾਂ ਦੀ ਨਲਾਇਕੀ ਕਰਕੇ, ਭਗਵੰਤ ਮਾਨ ਸਰਕਾਰ ਦੀ ਨਲਾਇਕੀ ਕਰਕੇ ਲੁਧਿਆਣਾ ਰੋਪੜ ਖਰੜ, ਜਿਹੜਾ ਕਿ 18/7/2022 ਨੂੰ ਲੈਟਰ ਆਫ ਅਵਾਰਡ ਕੀਤੀ ਗਈ ਸੀ, 47 ਕਿਲੋਮੀਟਰ ਦਾ 1488 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਟਰਮੀਨੇਟ ਹੋ ਗਿਆ। ਐਸੇ ਤਰੀਕੇ ਨਾਲ ਲੁਧਿਆਣਾ ਦਾ ਸਾਊਥਰਨ ਬਾਈਪਾਸ 2/6/22 ਨੂੰ ਲੈਟਰ ਆਫ ਅਵਾਰਡ ਹੋਇਆ ਸੀ, 25 ਕਿਲੋਮੀਟਰ ਦਾ 956 ਕਰੋੜ ਰੁਪਈਆ। ਔਰ ਅੰਮ੍ਰਿਤਸਰ ਟਾਂਡਾ, ਇਹ ਵੀ 2022 ਚ ਹੋਇਆ ਸੀ, 31 ਕਿਲੋਮੀਟਰ ਦਾ 818 ਕਰੋੜ ਰੁਪਈਆ, ਯਾਨੀ ਕਿ 3263 ਕਰੋੜ ਰੁਪਏ ਦੇ ਪ੍ਰੋਜੈਕਟ ਇਸ ਨਲਾਇਕ ਸਰਕਾਰ ਦੀ ਬਦੌਲਤ ਖਤਮ ਹੋ ਗਏ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.